ਲਓ ਵੀ ਸੱਜਣੋ, ਤਿਆਰੀ ਖਿੱਚ ਲਓ, ਤੁਹਾਨੂੰ ਆਪਣਾ ਮਲੋਟ ਵਾਲੇ ਲਾਲੀ ਨਾਲ ਮਿਲਾਉਣੇ ਤੇ ਲਾਲੀ ਕੋਲ ਇੱਕ ਟਰੈਕਟਰ ਹੈ ਤੇ ਕਹਿੰਦਾ ਟਰੈਕਟਰ ਮੇਰਾ ਬਾਹਲਾ ਚੰਗਾ ਹੈ, ਤਾਰੀਫਾਂ ਜਿਹੇ ਦੇ ਪੁੱਲ ਵੱਧ ਬੰਨ੍ਹਦਾ ਹੈ। ਕਿਉਂ ਲਾਲੀ, ਹੈ ਇਹ ਗੱਲ?
ਚੈਨਲ ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਈ ਜੀ 4455 ਪਾਵਰ ਟਰੈਕ, 2017 ਮਾਡਲ ਟਰੈਕਟਰ।
ਅੱਛਾ।
ਢਿੱਲੋਂ, ਟਰੈਕਟਰ ਬਸ ਜਿੰਨਾ ਕਹਿ ਲੋ ਤਾਰੀਫ ਕਰ ਲੋ, ਉਨੀ ਥੋੜੀ ਆ ਟਰੈਕਟਰ ਦੀ।
ਕਿਵੇਂ ਹੋਏ?
ਟਰੈਕਟਰ ਦੇ ਚਾਰੇ ਟਾਇਰ ਨਵੇਂ ਆ ਜੀ। ਠੀਕ ਹੈ ਜੀ, ਟਰੈਕਟਰ ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਜਿਹੜਾ ਇੱਕ ਵਾਰੀ ਉੱਤੇ ਟਰਾਈ ਲੈਣ ਬਹਿ ਗਿਆ ਨਾ, ਟਰੈਕਟਰ ਦੇ ਥੱਲੇ ਨਹੀਂ ਉਤਰਦਾ ਬਾਈ, ਇੰਨੀ ਆਪਣੀ ਗਾਰੰਟੀ ਆ ਟਰੈਕਟਰ ਦੀ।
ਲੈ ਕੇ ਜਾਊਗਾ।
ਲੈ ਕੇ ਹੀ ਜਾਊਗਾ। ਇਹ ਬਾਈ ਜੀ ਡਬਲ ਕਲੱਚ ਆ ਗਿਆ। ਠੀਕ ਹੈ ਜੀ, ਰਿਵਰਸ PTO, ਤੇਲ ਬ੍ਰੇਕਾਂ ਤੇ ਡਬਲ ਡਿਸਟ੍ਰੀਬਿਊਟਰ ਹੀ ਟਰੈਕਟਰ ਆ ਗਿਆ ਢਿੱਲੋਂ ਇਹ।
ਅੱਛਾ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਜੀ। ਫੁੱਲ ਗਾਰੰਟੀ ਆ ਟਰੈਕਟਰ ਦੀ।
ਗੇਅਰ ਇੰਜਨ ਦਾ ਕਿਵੇਂ?
ਇੰਜਨ ਗੇਅਰ ਦਾ ਤਾਂ ਮੈਂ ਕਿਹਾ ਯਾਰ ਤੂੰ ਗੱਲਾਂ ਹੀ ਛੱਡ ਦੇ।
ਅੱਛਾ।
ਜਿਹੜਾ ਉੱਤੇ ਬਹਿ ਗਿਆ ਲੈ ਕੇ ਹੀ ਜਾਊਗਾ ਟਰੈਕਟਰ।
ਲੈ ਕੇ ਹੀ ਜਾਊਗਾ।
ਹਾਂ।
ਤੇ ਆਹ ਅੱਛਾ, ਕਿੱਥੋਂ ਦਾ?
ਪੰਜਾਬ ਨੰਬਰ ਆ ਟਰੈਕਟਰ।
PB 60 ਹੈ ਨਾ?
ਹਾਂਜੀ।
ਕਿੱਥੋਂ ਦਾ ਆ ਗਿਆ?
ਇਹ ਗਿੱਦੜਬਾਹਾ ਦਾ ਨੰਬਰ ਹੈ ਜੀ।
ਗਿੱਦੜਬਾਹਾ, PB
tractor ਰਿਮਾਂ ਦਾ, ਮਗਰਾੜਾਂ ਦਾ, ਸ਼ੋ ਦਾ, ਢਿੱਲੋਂ ਸਾਰਾ ਓਰੀਜਨਲ ਟਰੈਕਟਰ ਹੈ।
ਅੱਛਾ।
ਹਾਂ, ਜਿਹੜੀ ਗੱਲ ਕਹਿਤੀ ਉਸ ਚੋਂ ਕੋਈ ਕਮੀ ਨਿਕਲੇ ਆਪਾਂ ਦੇਣਦਾਰ ਆ ਚੀਜ਼ ਦੇ। ਇੰਜਨ ਗੇਅਰ ਦੀ ਟਰੈਕਟਰ ਦੀ ਫੁੱਲ ਗਾਰੰਟੀ ਆ।
ਅੱਛਾ।
ਬਾਕੀ ਟਰੈਕਟਰ ਦਾ ਰੰਗ ਰੂਪ ਤੂੰ ਆਪ ਹੀ ਵੇਖ ਲਾ ਵੀ ਥੱਲੇ ਚੈਸੀ ਦਾ ਰੰਗ, ਸ਼ੋ, ਮਗਰਾੜ, ਰਿਮ ਟਰੈਕਟਰ ਦੇ ਕਿਵੇਂ ਦੇ ਪਏ ਆ। ਇੰਜਨ ਗੇਅਰ ਦਾ ਤਾਂ ਫੁੱਲ ਚੰਗਾ ਟਰੈਕਟਰ ਆ ਬਾਈ ਯਾਰ।
ਅੱਛਾ।
ਜ਼ਿਮੀਂਦਾਰਾ ਟਰੈਕਟਰ ਆ। ਇੰਜਨ ਗੇਅਰ ਦਾ।
ਬਾਕੀ ਆਹ ਚੀਜ਼ਾਂ ਦੇਖ ਲਓ ਤੁਸੀਂ ਹੁਣ ਇੱਥੇ ਆ ਕੇ। ਚਾਰ ਸਿਲੰਡਰ ਚ ਆ ਗਿਆ, ਡਬਲ ਕਲੱਚ ਆ ਗਿਆ, ਤੇਲ ਬ੍ਰੇਕ ਆ ਗਿਆ, ਹਾਈ ਕਪੈਸਿਟੀ ਲਿਫਟ ਆ ਗਿਆ ਹਨਾ।
ਸਾਰਾ ਕੁਛ। ਹਾਂ, ਇਹ ਇਹ JCB ਦੇ ਹਿੱਸੇ ਵਾਲਾ, ਵੱਡੇ ਹਿੱਸੇ ਵਾਲਾ ਬਾਈ ਯਾਰ ਇਹ।
ਬਾਕੀ ਲਾਲੀ ਇਹ ਟਰੈਕਟਰ
ਸਭ ਤੋਂ ਮੇਨ ਆ ਵੱਡਾ JCB ਦਾ ਹਿੱਸੇ ਵਾਲਾ ਟਰੈਕਟਰ ਆ ਇਹ।
ਅੱਛਾ, JCB
top model ਚ ਟਰੈਕਟਰ ਆ ਇਹ।
ਅੱਛਾ।
ਇੰਜਨ ਗੇਅਰ ਦੀ ਟਰੈਕਟਰ ਦੀ ਫੁੱਲ ਗਾਰੰਟੀ ਆ ਬਾਈ ਇਹਦੀ।
ਤੇ ਮਰਜ਼ੀ ਬਾਹ ਕੇ ਤਸੱਲੀ ਕਰ ਲਿਆ।
ਜਿਵੇਂ ਮਰਜ਼ੀ ਤਸੱਲੀ ਕਰ ਲੈ ਯਾਰ, ਅਗਲਾ ਕਹੂਗਾ ਵਾਕਿਆ ਹੀ ਬਾਈ ਨੇ ਚੀਜ਼ ਦਿੱਤੀ ਹੈ ਸਾਨੂੰ, ਸਾਰੀ ਉਮਰ ਯਾਦ ਰੱਖੂਗਾ।
ਹੂੰ ਹੂੰ
ਐਡਾ ਚੰਗਾ ਟਰੈਕਟਰ ਆ ਇੰਜਨ ਗੇਅਰ ਦੀ ਬਾਈ ਯਾਰ।
ਅੱਛਾ।
ਹਾਂ, ਮਾੜੀ ਚੀਜ਼ ਢਿੱਲੋਂ ਤੈਨੂੰ ਪਤਾ ਹੀ ਆ, ਆਪਾਂ ਨਾ ਹੀ ਕਦੇ ਵੇਚੀ ਆ ਤੇ ਨਾ ਹੀ ਵੇਚਣੀ ਆ।
44 ਕਿੰਨੇ ਕੈਟਾਗਰੀ ਆ ਗਈ ਇਹਦੀ, ਹਾਰਸ ਪਾਵਰ?
ਇਹ 55 ਹਾਰਸ ਪਾਵਰ ਹੁੰਦਾ ਵੀਰੇ ਟਰੈਕਟਰ ਇਹ।
ਅੱਛਾ, 55 ਹਾਰਸ ਪਾਵਰ ਹੁੰਦਾ
55 ਹਾਰਸ ਪਾਵਰ ਦੇ ਵਿੱਚ ਹੁੰਦਾ ਇਹ। ਇਹ JCB ਦੇ ਹਿੱਸੇ ਵਾਲਾ ਟਰੈਕਟਰ ਆ ਗਿਆ ਬਾਈ ਇਹ।
ਅੱਛਾ।
ਵੱਡੇ ਹਿੱਸੇ ਵਾਲਾ।
ਤੇ ਹੁਣ ਲਾਲੀ ਡਿਮਾਂਡ ਆਇਆ, ਡਿਮਾਂਡ ਬਾਈ ਕਿੰਨੀ ਦੱਸੀ ਸੀਗੀ ਇਹਦੀ?
ਡਿਮਾਂਡ ਬਾਈ ਜੀ ਇਹਦੀ 4 ਲੱਖ ਤੇ 60,000 ਰੁਪਿਆ ਕਰਦੇ ਆਪਾਂ।
ਕਿੰਨੇ ਕੁ ਦਾ ਦੇ ਦੇਗਾ?
ਟਰੈਕਟਰ ਦੇ ਦਾਂਗੇ ਬਾਈ ਜੀ ਇਹ 4 ਲੱਖ ਤੇ 40,000 ਦਾ ਟਰੈਕਟਰ।
4,40,000 ਦਾ। ਤੇ ਛਤਰੀ ਮਿਲ ਜੂਗੀ?
ਸਾਰਾ ਕੁਝ ਸਮਾਨ ਦੇਵਾਂਗੇ, ਡੰਡਾ, ਪਟਰੀ, ਛਤਰੀ, ਸਾਰਾ ਕੁਝ ਮਿਲੂਗਾ।
ਅਸੈਸਰੀ ਆ ਗਈ, ਹਨਾ?
ਸਾਰੀ ਅਸੈਸਰੀ ਨਾਲ ਦਵਾਂਗੇ।
ਸਾਰੀ ਅਸੈਸਰੀ ਹੈਗੀ। ਤੇ ਇੱਕ ਹੀ ਲੈ ਕੇ ਆਏ ਅੱਜ ਆਪਾਂ?
ਅੱਜ ਇੱਕ ਹੀ ਲਿਆਂਦਾ ਬਾਈ ਯਾਰ ਅੱਜ।
ਤੇ ਤੇਰਾ ਫੋਨ ਨੰਬਰ ਤੇ ਐਡਰੈਸ ਲਾਲੀ।
ਆਪਣਾ 94654 22018, ਮਲੋਟ ਤੋਂ।
ਮਲੋਟ ਤੋਂ?
ਹਾਂਜੀ ਹਾਂਜੀ।
ਇੱਥੇ ਕਿੰਨੇ ਨੰਬਰ ਮੰਡੀ ਚ ਹੁੰਦੇ?
ਇੱਥੇ 20 ਨੰਬਰ ਪਲਾਟ।
20 ਨੰਬਰ ਆ।
ਹਾਂਜੀ।
ਇੱਧਰ ਦੇਖ ਲਓ, ਆ ਸਾਹਮਣੇ ਮਾੜੀ ਜਿਹੀ ਮਾਰ ਲੈਂਦੇਗਾ ਹਨਾ?
ਹਾਂਜੀ।
ਪਾਰਕਿੰਗ ਦੇ ਕੋਲੇ ਹੁੰਦਾ ਹਨਾ?
ਟਰੈਕਟਰ ਜਿਹੜਾ ਕਹਿਤਾ, ਜਿਹੜਾ ਮੇਰਾ ਵੀਰ ਦੂਰੋਂ ਜਿੱਥੋਂ ਵੀ ਮਰਜ਼ੀ ਚੱਲ ਕੇ ਆਵੇ, ਟਰੈਕਟਰ 'ਚ ਕੋਈ ਜਿਹੜੀ ਗੱਲ ਕਹਿਤੀ ਉਸ ਚੀਜ਼ 'ਚੋਂ ਫਰਕ ਨਿਕਲੇ, ਆਪਾਂ ਦੇਣਦਾਰ ਆ ਉਸ ਚੀਜ਼। ਜਿਹੜੀ ਗੱਲ ਆ।
ਕਿਤੋਂ ਮਰਜ਼ੀ ਆ ਜਾਏ ਬੰਦਾ।
ਜਿੱਥੋਂ ਮਰਜ਼ੀ ਆ ਜੇ ਬੰਦਾ।
ਹਾਂ।
ਕਹਿ ਦੇ ਜੀ ਆਏ ਕਿਹਾ ਸੀ, ਐ ਨਿਕਲਿਆ, ਉਸ ਚੀਜ਼ ਦੇ ਆਪਾਂ ਦੇਣਦਾਰ ਆ। ਨਾ ਹੀ ਝੂਠ ਮਾਰ ਕੇ ਕਦੀ ਚੀਜ਼ ਵੇਚੀ ਆ ਢਿੱਲੋਂ, ਨਾ ਹੀ ਵੇਚਣੀ ਆ, ਜ਼ਿੰਦਗੀ ਦਾ ਅਸੂਲ ਆ ਇਹ।
ਦੇਣਦਾਰ ਆ। ਨਾ ਹੀ ਵੇਚਣੀ। ਅਸੂਲ ਹੈ ਹਨਾ।
ਜਿਹੜੀ ਗੱਲ ਆ।
ਲਓ ਵੀ ਮਿੱਤਰੋ, ਭਰਾ ਦਾ ਨੰਬਰ ਆਪਣੇ ਦਾ ਆ ਗਿਆ, ਵੀਡੀਓ ਚਲਾਤਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਕਰ ਲਿਓ ਫਾਲੋ। ਤੇ ਲਾਲੀ ਬਾਈ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਬਾਈ।